ਕਿਸਾਨ ਵੀਰੋ, ਰਾਮ ਰਾਮ, ਸਤਿ ਸ਼੍ਰੀ ਅਕਾਲ, ਨਮਸਕਾਰ। ਕਿਸਾਨ ਮੇਲੇ 'ਚ ਨਾ ਅੱਜ ਤੁਹਾਨੂੰ ਦਿਖਾਉਂਦੇ ਆ, ਵੇਖ ਲਓ, ਐਗਰੀਕਲਚਰ ਖੇਤੀਬਾੜੀ ਸੰਦ ਹੈ ਸਰਬਣ ਵਾਲਿਆਂ ਦੇ, ਠੀਕ ਹੈ ਜੀ। ਸਰਬਣ ਕੰਪਨੀ ਹੈ ਜਾਂ ਕੋਈ ਕਿਸੇ ਦਾ ਆਪਣੀ ਫਰਮ ਹੈ, ਇੰਪਲੀਮੈਂਟ ਬਣਾਉਂਦੇ ਆ। ਵੇਖ ਲਓ, ਚੰਗਾ ਤਗੜਾ ਸਟੋਲ ਲਾਇਆ ਤੇ ਕਾਫੀ ਇੰਪਲੀਮੈਂਟ ਹੈ ਇੱਥੇ, ਅਲੱਗ-ਅਲੱਗ ਤਰ੍ਹਾਂ ਦੀਆਂ ਹੱਲਾਂ ਆ। ਸਾਰੇ ਇੰਪਲੀਮੈਂਟ ਦਿਖਾਉਂਦੇ ਆ, ਵੀਡੀਓ 'ਚ ਬਣੇ ਰਹੋ, ਠੀਕ ਹੈ ਜੀ। ਸਭ ਤੋਂ ਪਹਿਲੇ ਇੱਧਰੋਂ ਸ਼ੁਰੂ ਕਰਦੇ ਆਂ ਦੇ ਛੋਟੇ ਜਿਹੇ ਇੰਪਲੀਮੈਂਟ ਤੋਂ। ਚੈੱਕ ਕਰ ਲਓ, ਸੋਇਲ ਡਿੱਗਰ ਕਹਿ ਦਿੰਦੇ ਆ ਜਿਹਨੂੰ, ਸਿੰਗਲ ਲੱਤ ਵਾਲਾ। ਇਹ ਇਹਦਾ ਸਿਸਟਮ ਆ ਪੂਰਾ, ਨੰਬਰ ਵਗੈਰਾ। ਇਹ ਆ ਗਿਆ ਜੰਦਰਾ। ਇਹਨਾਂ ਨੇ ਨਾ ਰੇਟ ਨਹੀਂ ਲਿਖੇ ਦਾ ਨਾਲ, ਨਹੀਂ ਤੇ ਕਈ ਕੰਪਨੀਆਂ ਨੇ ਰੇਟ ਵੀ ਲਿਖੇ ਹੁੰਦੇ ਆ, ਮੇਲਾ ਡਿਸਕਾਊਂਟ, ਇਹਨਾਂ ਰੇਟ ਨਹੀਂ ਸ਼ੋਅ ਕੀਤਾ। ਉੱਦਾਂ ਹੀ ਵੇਖ ਲਓ ਤੁਸੀਂ ਬਿਨਾਂ ਰੇਟ ਤੋਂ ਹੀ, ਠੀਕ ਹੈ ਜੀ। ਚੈੱਕ ਕਰ ਲਓ। ਠੀਕ ਹੈ, ਫੋਲਡਿੰਗ ਹਲ ਆ ਗਏ, ਚੈੱਕ ਕਰੋ, ਦੋ ਫੋਲਡ ਇੱਧਰੋਂ ਆ, ਦੋ ਫੋਲਡ ਇੱਧਰੋਂ ਆ, ਠੀਕ ਹੈ ਜੀ। ਕਰੋ ਚੈੱਕ, ਰੰਗ ਵੀ ਅਲੱਗ ਅਲੱਗ ਆ ਸਾਰੇ। ਇਹ ਵੀ ਦੋ ਫੋਲਡ ਇੱਧਰੋਂ ਆ। ਇਹ ਚੀਜ਼ ਦੇਖੋ ਕਿੱਡੀ ਹੈਵੀ ਆ, ਕਿੱਡੀ ਪਾਈਪ ਲਾਈ ਆ, ਤਗੜੀ ਆ। ਚੰਗੇ ਹੈਵੀ ਇੰਪਲੀਮੈਂਟ ਆ ਕਿਸਾਨ ਵੀਰੋ ਸਾਰੇ। ਲੋਹਾ ਹੀ ਆ, ਜਿੰਨਾ ਲਾਈ ਜਾਓ ਬਸ ਰੇਟ ਵਧਾਈ ਜਾਓ, ਠੀਕ ਹੈ ਜੀ। ਤੋਂ ਬਾਅਦ ਤਿੰਨ ਫੋਲਡ ਹੋਣ ਵਾਲੇ ਆ ਗਏ, ਇੱਕ, ਦੋ ਤੇ ਤਿੰਨ। ਤਿੰਨ ਇੱਧਰੋਂ ਆ, ਤਿੰਨ ਉੱਧਰੋਂ ਫੋਲਡ ਆ। ਇਹ ਵੀ ਲੱਗਿਆ ਨਾਲ ਟਾਇਰ ਜਿਹਾ ਵੀ, ਚੈੱਕ ਕਰ ਲਓ, ਠੀਕ ਹੈ ਜੀ। ਕਰੋ ਚੈੱਕ। ਇਹ ਪ੍ਰੈਸ਼ਰ ਵਾਲੀਆਂ, ਪ੍ਰੈਸ਼ਰ ਵਾਲੀਆਂ ਦੋਨੇ। ਕਿੰਨੀਆਂ ਹੈ ਟੋਟਲ ਬਾਈ?
19 ਹੈ।
19, 19 ਹੈਰੋ ਆ ਕਿਸਾਨ ਵੀਰੋ। ਤੈਨੂੰ ਟਰੈਕਟਰ ਵੀ ਤਗੜਾ ਹੀ ਚਾਹੀਦਾ ਫਿਰ 19 ਨੂੰ, ਮਾੜੇ ਟਰੈਕਟਰ ਤੋਂ ਨਹੀਂ ਖਿੱਚੀ ਜਾਂਦੀ। ਅੱਗੇ ਜੰਦਰਾ ਆ ਗਿਆ ਹੁੰਦਾ।
ਪਰਾਲੀ ਦਾ ਪਾਉਂਦੇ, ਪਰਾਲੀ ਦਾ ਭਰ ਜਾਂਦੀਆਂ ਨੇ।
ਦੇਖੋ ਪਿੱਛੇ ਆ, ਨਾਲ ਇਹ ਵੀ ਹੈਗੇ ਆ ਬਟਾਂ ਵਾਲਾ।
ਹਾਂ, 33 ਦਾ।
33,000 ਦਾ ਰੇਟ ਲਿਖਿਆ ਬਾਈ ਕਿਤੇ?
ਇਹ 22,000 ਦਾ।
22 ਦਾ।
ਹੁਣ ਕਿਵੇਂ ਘਟਾਤਾ ਇਹ? ਵਜਨ ਘਟਾਤਾ?
ਇਹ ਚੈੱਕ ਕਰੋ ਤੋਤਾ ਹਲ, ਇਹ ਚੈੱਕ ਕਰੋ ਕਿਸਾਨ ਵੀਰ।
ਯਾਰ ਆਹ ਚੀਜ਼ ਭੈਣ ਚ ਪਤਾ ਨਹੀਂ ਕਿਹੜੇ ਕੰਮ ਆਉਂਦੀ ਉਹ।
ਚੈੱਕ।
ਕਾ ਫਿਰ ਰੇਟ ਹੁਣ ਤੂੰ ਯਾਰ ਕੁਛ ਨਹੀਂ ਦੱਸਿਆ।
ਇਹ ਤਵੀਆਂ ਇਹਦੀਆਂ 1, 2, 3, 4, 5, 6, 7, 8, 9, 9 ਬਾਏ 9, 18 ਹੈਰੋ ਆ। ਟਾਇਰ ਚੈੱਕ ਕਰੋ, ਛੋਟੇ ਛੋਟੇ ਟਾਇਰ। ਇਹ ਕਰੋ ਚੈੱਕ ਕਿਸਾਨ ਵੀਰੋ ਇੱਧਰ, ਇਹ ਹੈਰਾਂ ਦਾ ਰਿਵਾਜ ਜਿਹਾ ਚੱਲ ਪਿਆ ਅੱਜ ਕੱਲ੍ਹ। ਤਿੰਨ ਤਿੰਨ ਫੋਲਡਿੰਗ ਵਾਲੇ ਆ, ਠੀਕ ਹੈ ਜੀ। ਦੇਖੋ। ਬੈਰਿੰਗ ਚੈੱਕ ਕਰੋ। ਸੰਦ ਤਾਂ ਵੈਸੇ ਵਧੀਆ, ਪਰ ਇਹਨਾਂ ਰੇਟ ਨਹੀਂ ਲਾਇਆ ਲਿਖ ਕੇ। ਜੇ ਰੇਟ ਲਾ ਦਿੰਦੇ ਨਾ ਕਿਸਾਨ ਵੀਰੋ ਲਿਖ ਕੇ, ਤਾਂ ਆਸਾਨੀ ਹੋ ਜਾਣੀ ਸੀ ਤੁਹਾਨੂੰ ਵੀ ਦੇਖਣ 'ਚ ਵੀ ਕੀ ਰੇਟ ਆ ਤੇ ਕਿੰਨਾ ਇਹਦੇ ਡਿਸਕਾਊਂਟ ਵਗੈਰਾ ਸੀ। ਡਿਸਕ ਵਾਲੀਆਂ ਪਾਈਪਾਂ। ਠੀਕ ਹੈ ਕਿਸਾਨ ਵੀਰੋ, ਫਿਰ ਇਹੋ ਹੀ ਕੁਛ ਵੀਡੀਓ ਸੀ, ਇਹ ਦੂਰੋਂ ਝਾਕਾ ਲੈ ਲਓ।